ਸਾਧ ਸੰਗਤ ਜੀਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਉਣ ਦੀਆਂ ਨਿਸ਼ਾਨੀਆਂ, ਦਸ਼ਮੇਸ਼ ਪਿਤਾ ਜੀ ਕਿਸ ਤਰ੍ਹਾਂ ਦੁਬਾਰਾ ਇਸ ਸੰਸਾਰ ਦੇ ਵਿੱਚ ਆਉਣਗੇ, ਸਾਡੇ ਵਿਚਕਾਰ ਆਉਣਗੇ, ਸਾਡੇ ਦਰਮਿਆਨ ਆਉਣਗੇ, ਇਸ ਚੀਜ਼ ਦੇ ਬਾਰੇ ਜਿਹੜਾ ਹੈ ਸਾਨੂੰ ਥੋੜ੍ਹਾ ਜਿਹਾ ਸਮਝਣਾ ਪਏਗਾ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਆਰੰਭ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਮਾਲਕ ਜੀ ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਪਹਿਲਾਂ ਆਪਾਂ ਇੱਕ ਚੀਜ਼ ਨੂੰ ਸਮਝ ਲਈਏ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇੱਕ ਗੱਲ ਯਾਦ ਰੱਖਿਓ, ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਕਹਿੰਦੇ ਜਗਤ ਦੇ ਵਿੱਚ ਜੋ ਵੀ ਆਇਆ ਉਹ ਆਖਰ ਚਲਾ ਜਾਏਗਾ, ਮੌਤ ਰਹਿਤ ਇੱਕ ਗੁਰੂ ਪਰਮਾਤਮਾ ਹੀ ਹੈ। ਕਹਿੰਦੇ ਜਿਹੜੀ ਮੌਤ ਹੈ ਉਹ ਕੇਵਲ ਗੁਰੂ ਸੱਚੇ ਪਾਤਸ਼ਾਹ ਹੀ ਜਾਣਦੇ ਨੇ। ਕਹਿੰਦੇ ਪਰ ਉਹ ਗੁਰੂ ਜਿਹੜਾ ਹੈ ਸਦਾ ਸਦੀਵ ਹੈ, ਪਰ ਜਿਹੜਾ ਆਇਆ ਹੈ ਉਹ ਇੱਥੋਂ ਚਲਿਆ ਜਾਏਗਾ ਅਤੇ ਜਿਹੜਾ ਇੱਕ ਵਾਰੀ ਜਿਸ ਦਾ ਜਨਮ ਹੋਇਆ ਉਹਨੇ ਇੱਥੋਂ ਚਲਿਆ ਜਾਣਾ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਕਹਿੰਦੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਪਾਤਸ਼ਾਹ ਕਹਿੰਦੇ ਨੇ ਜਿਹੜਾ ਆਇਆ ਉਹ ਚਲਿਆ ਜਾਏਗਾ, ਇੱਥੇ ਸਦੀਵ ਕਿਸੇ ਨੇ ਨਹੀਂ ਰਹਿਣਾ। ਮੇਰੇ ਪਾਤਸ਼ਾਹ ਕਹਿੰਦੇ ਨੇ ਕੇਵਲ ਗੁਰੂ ਹੀ ਇੱਥੋਂ ਮੌਤ ਤੋਂ ਰਹਿਤ ਹੈ, ਭਾਵ ਸਤਿਗੁਰੂ ਹੀ ਜਿਹੜੇ ਨੇ ਸਦੀਵ ਨੇ। ਅਤੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਇਹ ਵੀ ਆਪਾਂ ਪੜ੍ਹਦੇ ਹਾਂ ਨਾ ਬਾਣੀ ਵਿੱਚੋਂ। ਪਾਤਸ਼ਾਹ ਕਹਿੰਦੇ ਨੇ ਉਸੇ ਨਹੀਂ ਰਹਿਣਾ, ਉਹੀ ਰਹੇਗਾ, ਬਾਕੀ ਕਹਿੰਦੇ ਤੈਂ ਨਹੀਂ ਰਹਿਣਾ। ਜੇ ਤੇਰਾ ਮਨ ਜਿਹੜਾ ਹੈ ਇਸ ਕਦਰ ਲਲਚਾਉਂਦਾ ਹੈ, ਤੇਰਾ ਮਨ ਜਿਹੜਾ ਇਸ ਕਦਰ ਤੈਨੂੰ ਜਿਹੜਾ ਹੈ ਅਪਰੋਚ ਕਰਦਾ ਹੈ, ਉਹ ਕਹਿੰਦਾ ਵੀ ਭਾਈ ਤੂੰ ਸਦਾ ਰਹੇਗਾ। ਕਹਿੰਦੇ ਇਹ ਤੇਰੇ ਮਨ ਦਾ ਜਿਹੜਾ ਹੈ ਸਭ ਤੋਂ ਵੱਡਾ ਭੁਲੇਖਾ ਹੈ, ਇਹ ਤੇਰੇ ਮਨ ਦੀ ਜਿਹੜੀ ਹੈ ਉਹ ਸਭ ਤੋਂ ਵੱਡੀ ਜਿਹੜੀ ਹੈ ਕਿ ਇੰਨੀ ਕੁ ਗੱਲ ਹੈ ਵੀ ਭਾਈ ਤੈਨੂੰ ਇਹ ਸਭ ਤੋਂ ਵੱਡਾ ਭੁਲੇਖਾ ਹੈ ਕਿ ਪ ਕਿ ਪਰਮਾਤਮਾ ਜਿਹੜਾ ਹੈ ਉਹ ਕੇਵਲ ਅਤੇ ਕੇਵਲ ਤੇਰੇ ਕੋਲ ਹੈ। ਕਹਿੰਦੇ ਨਹੀਂ, ਪਰਮਾਤਮਾ ਮੌਤ ਤੋਂ ਰਹਿਤ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਮੌਤ ਤੋਂ ਰਹਿਤ ਨੇ। ਅਤੇ ਕਹਿੰਦੇ ਉਹ ਜਿਹੜਾ ਪਰਮਾਤਮਾ ਹੈ, ਕਹਿੰਦੇ ਉਹ ਤੇ ਮਾਰ ਸਤਿਗੁਰ ਮੇਰਾ ਮਾਰ ਜਿਵਾਲੈ। ਕਹਿੰਦੇ ਉਹ ਪਾਤਸ਼ਾਹ ਤੇ ਐਸਾ ਹੈ ਜਿਹੜਾ ਦੁਬਾਰੇ ਹੀ ਕਹਿੰਦੇ ਮਾਰ ਕੇ ਵੀ ਜਿਵਾਉਣ ਦੀ ਤਾਕਤ ਰੱਖਦਾ ਹੈ। ਕਹਿੰਦੇ ਦੁਬਾਰੇ ਜਿਵਾ ਕੇ ਜਿਹੜਾ ਹੈ ਮਾਰਨ ਦੀ ਤਾਕਤ ਵੀ ਰੱਖਦਾ ਹੈ। ਕਹਿੰਦੇ ਉਹ ਸਤਿਗੁਰੂ ਐਸਾ ਹੈ, ਉਹ ਪਾਤਸ਼ਾਹ ਜਿਹੜਾ ਹੈ ਉਹ ਐਸਾ ਹੈ। ਗੁਰਮੁਖ ਪਿਆਰਿਓ, ਮੈਂ ਤੇ ਕਈ ਵਾਰੀ ਜਿਹੜੀਆਂ ਨੇ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਹੁਣ ਅੱਜ ਧਰਤੀ ਦੇ ਉੱਤੇ ਪਰ ਉਪਕਾਰ ਘੱਟ ਗਿਆ ਹੈ ਅਤੇ ਨਿਰਉਪਕਾਰ ਜਿਹੜਾ ਹੈ ਉਹ ਜ਼ਿਆਦਾ ਹੋ ਰਿਹਾ ਹੈ। ਭਾਵ ਦੁਨੀਆਂ ਦੇ ਉੱਤੇ ਜਿਹੜੇ ਜ਼ੁਲਮ ਨੇ ਉਹ ਵੱਧ ਗਏ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਭਲਿਓ, ਇਹ ਗੱਲ ਯਾਦ ਰੱਖਿਓ ਵੀ ਜਿਹੜਾ ਸਾਨੂੰ ਦੁਬਾਰਾ ਆਉਣਾ ਪੈਣਾ ਹੈ, ਅਸੀਂ ਦੁਬਾਰਾ ਆਵਾਂਗੇ, ਪਰ ਕਦੋਂ ਆਵਾਂਗੇ? ਸਤਿਗੁਰ ਨੇ ਸੰਗਤ ਨੂੰ ਇਹ ਬਚਨ ਨਹੀਂ ਕੀਤਾ। ਸਤਿਗੁਰ ਨੇ ਫਿਰ ਆਪਣੀਆਂ ਨਿਸ਼ਾਨੀਆਂ ਦੱਸ ਦਿੱਤੀਆਂ, ਕਹਿੰਦੇ ਭਾਈ ਆਵਾਂਗੇ। ਕਿ ਸੌ ਸਾਖੀ ਦੇ ਅੰਦਰ ਮੇਰੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਨਿਵਾਜ ਦਿੱਤਾ। ਔਰ ਜਿਹੜੀਆਂ ਆਪਾਂ ਚੀਜ਼ਾਂ ਪੜ੍ਹਦੇ ਹਾਂ ਨਾ, ਵੈਸੇ ਵੀ ਆਪਾਂ ਚੀਜ਼ਾਂ ਨੂੰ ਜਿਹੜਾ ਹੈ ਵੇਖਦੇ ਹਾਂ, ਜਿਹਦੇ ਵਿੱਚ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਅਤੇ ਉਹਦੇ ਵਿੱਚ ਸਾਨੂੰ ਬੇਸਬਰੀ ਨਾਲ ਉਡੀਕ ਹੈ ਵੀ ਸਤਿਗੁਰੂ ਜੀ ਕਦ ਆਉਣਗੇ। ਵੈਸੇ ਸਾਡੇ ਵਰਗਿਆਂ ਨੂੰ ਦਰਸ਼ਨ ਨਹੀਂ ਹੋਣੇ, ਕਿਉਂਕਿ ਸਾਡੇ ਵਰਗਿਆਂ ਦੀ ਇੰਨੀ ਕਮਾਈ ਕੋਈ ਨਹੀਂ। ਪਾਤਸ਼ਾਹ ਜੀ ਦੇ ਆਉਣ ਦੀਆਂ ਨਿਸ਼ਾਨੀਆਂ ਪਤਾ ਕੀ? ਕਾਬਲ ਕੀ ਧਰਤੀ ਵਿਖੇ ਦਗੇ ਤੋਪ ਜਬ ਜਾਨ, ਤਬ ਹੀ ਸੱਚ ਇਹ ਸਮਝਿਓ ਹਮ ਹੈ ਪਹੁੰਚੇ ਆਨ। ਕਹਿੰਦੇ ਕਾਬਲ ਦੀ ਧਰਤੀ 'ਤੇ ਜਦੋਂ ਕਹਿੰਦੇ ਕਾ ਇੱਕ ਯੁੱਧ ਹੋਏਗਾ, ਇੱਕ ਵੱਡੀ ਜੰਗ ਹੋਏਗੀ, ਦਗੇ ਤੋਪ ਜਬ ਜਾਨ, ਜਦੋਂ ਤੋਪਾਂ ਦੇ ਗੋਲੇ ਦਾਗੇ ਜਾਣਗੇ ਅਤੇ ਜਿੱਥੇ ਕਹਿੰਦੇ ਭਾਈ ਐਡਾ ਵੱਡਾ ਯੁੱਧ ਹੋਏਗਾ, ਤਬ ਹੀ ਸੱਚ ਇਹ ਸਮਝਿਓ, ਤਬ ਇਹ ਤੁਹਾਨੂੰ ਸੱਚ ਜਿਹੜਾ ਸਮਝਣਾ ਪਏਗਾ ਕਿ ਅਸੀਂ ਉਦੋਂ ਭਾਈ ਪਹੁੰਚ ਗਏ ਹਾਂ। ਪਹਿਲੀ ਲੜਾਈ ਜਿਹੜੀ ਹੈ ਕਾਬਲ ਦੀ ਧਰਤੀ ਤੋਂ ਸ਼ੁਰੂ ਹੋਏਗੀ। ਸੰਮਤ ਨੌ ਨਵੇਂ ਮੱਧ ਵਿਖੇ ਜੇ ਗੱਲ ਕੀਤੀ ਜਾਏ, ਜਗੇ ਖਾਲਸਾ ਨਿਹੰਗ ਵਿੱਚ ਨੌ ਨਵੇਂ ਹੋਏਗਾ ਦਿੱਲੀ ਤਖਤ ਮੇ ਜੰਗ। ਨੌ ਸੌ ਨੱਬੇ ਦਾ ਵੀ ਕਈ ਵਿਦਵਾਨਾਂ ਨੇ ਜ਼ਿਕਰ ਕੀਤਾ, ਨਵੇਂ ਮੱਧ। ਅਤੇ ਜੇ ਗੱਲ ਕਰੀਏ ਤਾਂ ਇੱਥੇ ਉੱਨੀ, ਜੇ ਗੱਲ ਕਿ ਉੱਨੀ ਸੌ ਨੌ ਅਤੇ ਨੱਬੇ, ਨੱਬੇ ਅਤੇ ਨੌ ਨੜਿਨਵੇਂ, ਅਤੇ ਨੜਿਨਵੇਂ ਸਾਲਾਂ ਦਾ ਜੇ ਸਾਨੂੰ ਜ਼ਿਕਰ ਕਰ ਦਈਏ, ਜਿਹੜੇ ਅੰਗਰੇਜ਼ ਨੇ ਆਜ਼ਾਦੀ ਦੇ ਕੇ ਗਏ ਨੇ, ਨੜਿਨਵੇਂ ਸਾਲਾਂ ਦੀ ਸਾਨੂੰ ਲਿਖ ਕੇ ਪਟਾ ਦੇ ਕੇ ਗਏ ਨੇ, ਇਹਦਾ ਮਤਲਬ ਕਿ ਦੋ ਹਜ਼ਾਰ ਛਿਆਲੀ ਤੱਕ, ਦੋ ਹਜ਼ਾਰ ਛਿਆਲੀ ਤੱਕ ਸ਼ਾਇਦ ਇਹ ਸਾਨੂੰ ਹੋਏਗਾ, ਦੋ ਹਜ਼ਾਰ ਛਿਆਲੀ ਤੱਕ। ਉੱਨੀ ਸੌ ਸੰਤਾਲੀ ਦੇ ਵਿੱਚ ਸਾਨੂੰ ਜਿਹੜਾ ਅੰਗਰੇਜ਼ਾਂ ਨੇ ਆਜ਼ਾਦ ਕੀਤਾ, ਸਾਨੂੰ ਆਜ਼ਾਦੀ ਮਿਲੀ, ਨਾਮ ਦੀ ਆਜ਼ਾਦੀ ਮਿਲੀ। ਚਲੋ ਊਂ ਤਾਂ ਵੈਸੇ ਕਾਹਦੀ, ਅਤੇ ਚਲੋ ਆਜ਼ਾਦੀ ਮਿਲੀ, ਪਰ ਨੜਿਨਵੇਂ ਸਾਲ। ਹੁਣ ਸਤਿਗੁਰੂ ਕਹਿੰਦੇ ਨੇ ਸੰਮਤ ਨੌ ਨਵੇਂ ਮੱਧ ਵਿਖੇ ਜਗੇ ਖਾਲਸਾ ਨਿਹੰਗ, ਨੌ ਦੇ ਮੱਧ ਦੇ ਵਿੱਚ ਅਤੇ ਜੇ ਸਾਨੂੰ ਇੰਨਾ ਖਾਲਸਾ ਵੱਡਾ ਜਾਗੇਗਾ, ਜਦੋਂ ਛਿਆਨਵੇਂ ਕਰੋੜ ਖਾਲਸਾ ਜਾਗੇਗਾ, ਵਿੱਚ ਨੌ ਨਵੇਂ ਹੋਏਗਾ, ਅਤੇ ਜਿਹੜੇ ਨੌ ਦ ਨਵੇਂ ਜਿਹੜੇ ਨੇ ਹੋਣਗੇ, ਦਿੱਲੀ ਤਖਤ ਮੇ ਜੰਗ, ਦਿੱਲੀ ਦੇ ਤਖਤ 'ਤੇ ਜੰਗ ਹੋਏਗਾ। ਤਬ ਨਿਸ਼ਾਨ ਚੀ ਚਲੇਂਗੇ ਰੱਖ ਨਗਾਰੇ ਚੋਟ, ਤਬ ਖਾਲਸਾ ਲੜੇਗਾ ਰੱਖ ਅਕਾਲ ਕੀ ਓਟ।
ਫਿਰੋਜ਼ਪੁਰ ਕੀਓ ਸ਼ਿਕਾਰਾ, ਲਾਹੌਰ ਸ਼ਹਿਰ ਜਾਏਗਾ ਮਾਰਾ। ਕਹਿੰਦੇ ਖਾਲਸੇ ਨੇ ਫਿਰ ਜੰਗ ਕਰਨਾ। ਕਹਿੰਦੇ ਅਕਾਲ ਪੁਰਖ ਤੇ ਓਟ ਰੱਖ ਕੇ ਨਗਾਰੇ ਦੀਆਂ ਚੋਟਾਂ ਜਿਹੜੀਆਂ ਨੇ ਗੂੰਜਣਗੀਆਂ ਅਤੇ ਨਿਸ਼ਾਨ ਜਿਹੜੇ ਨੇ ਝੂਲਣਗੇ। ਫਿਰੋਜ਼ਪੁਰ ਤੱਕ ਦਾ ਜਿਹੜਾ ਸ਼ਿਕਾਰ ਹੋ ਜਾਏਗਾ, ਲਾਹੌਰ ਸ਼ਹਿਰ ਜਿਹੜਾ ਹੈ ਉਜੜ ਜਾਏਗਾ, ਤਬਾਹ ਹੋ ਜਾਏਗਾ। ਅਤੇ ਕਹਿੰਦੇ ਇਹ ਨਿਸ਼ਾਨੀਆਂ ਨੇ, ਕਹਿੰਦੇ ਉਸ ਵਕਤ ਅਸੀਂ ਆਵਾਂਗੇ ਭਾਈ, ਉਸ ਵਕਤ ਜਿਹੜਾ ਹੈ ਸਾਨੂੰ ਇੱਥੇ ਆਉਣਾ ਪਏਗਾ। ਜਦੋਂ ਇਹ ਚੀਜ਼ਾਂ ਹੋਣਗੀਆਂ ਸੰਸਾਰ 'ਤੇ, ਧਰਤੀ 'ਤੇ, ਕਹਿੰਦੇ ਭਾਈ ਫਿਰ ਇਹ ਕਹਿੰਦੇ ਤੁਸੀਂ ਸਮਝ ਲਿਓ ਵੀ ਅਸੀਂ ਆ ਗਏ। ਉਸ ਵਕਤ ਅਸੀਂ ਕਹਿੰਦੇ ਆਉਣਾ ਹੈ, ਉਸ ਵਕਤ ਕਹਿੰਦੇ ਸਾਨੂੰ ਆਉਣਾ ਪਏਗਾ। ਜਦੋਂ ਇਹ ਚੀਜ਼ਾਂ ਹੋ ਗਈਆਂ, ਸਮਝ ਲਿਓ ਕਹਿੰਦੇ ਭਾਈ ਫਿਰ ਅਸੀਂ ਉਦੋਂ ਆ ਚੁੱਕੇ ਹਾਂ। ਇਹ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ, ਇਹ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਵੀ ਆਖਿਆ, ਭਾਈ ਸਮਾਂ ਇਹੋ ਜਿਹਾ ਆਏਗਾ ਅਤੇ ਇੱਕ ਐਸੀ ਜਿਹੜੀ ਹੈ ਗੱਲਬਾਤ ਜ਼ਰੂਰ ਹੋਏਗੀ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵੀ ਇਸ ਗੱਲ ਦਾ ਜਿਹੜਾ ਹੈ ਉਹ ਸਾਨੂੰ ਇੱਕ ਸੰਕੇਤ ਦੇਣਗੇ। ਮੇਰੇ ਸਤਿਗੁਰੂ ਜੀ ਸਾਨੂੰ ਸੰਕੇਤ ਦੇਣਗੇ ਕਿ ਭਾਈ ਯਾਦ ਰੱਖੀਂ ਕਿ ਜਦੋਂ ਸਤਿਗੁਰੂ ਤੇਰੇ 'ਤੇ ਮਿਹਰਬਾਨ ਹੋਣਗੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇਰੇ 'ਤੇ ਕਿਰਪਾ ਹੋਏਗੀ, ਤੇਰੇ 'ਤੇ ਰਹਿਮਤ ਹੋਏਗੀ, ਅਤੇ ਯਾਦ ਰੱਖੀਂ ਕਹਿੰਦੇ ਸਤਿਗੁਰੂ ਦੀ ਤੇਰੇ 'ਤੇ ਕਿਰਪਾ ਵਰਤ ਜਾਏਗੀ, ਤੇਰੇ 'ਤੇ ਰਹਿਮਤ ਵਰਤ ਜਾਏਗੀ। ਸੋ ਇਹ ਗੱਲ ਕਿਉਂਕਿ ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਦੋਂ ਵੇਖਣ ਨੂੰ ਮਿਲਣਗੀਆਂ। ਸੋ ਗੁਰਮੁਖ ਪਿਆਰਿਓ, ਤਾਂ ਫਿਰ ਇਹ ਗੱਲ ਯਾਦ ਰੱਖਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਨਗੇ, ਸਾਡੇ 'ਤੇ ਮਿਹਰਾਮਤ ਕਰਨਗੇ। ਸਤਿਗੁਰੂ ਦਾ ਦੀਦਾਰਾ ਉਹਨਾਂ ਨੂੰ ਹੋਏਗਾ ਉਸ ਵਕਤ ਜਿਹੜੇ ਕਿ ਸਤਿਗੁਰੂ ਦੇ ਬਰਾਬਰ ਹੋਣਗੇ, ਜਿਨ੍ਹਾਂ ਦੀ ਕਮਾਈ ਹੋਏਗੀ ਉਹਨਾਂ ਨੂੰ ਦੀਦਾਰਾ ਹੋਏਗਾ ਅਤੇ ਸਾਡੇ ਵਰਗਿਆਂ ਨੂੰ ਦੀਦਾਰਾ ਨਹੀਂ ਹੋਣਾ। ਅਤੇ ਇਹ ਨਿਸ਼ਾਨੀਆਂ ਨੇ ਸਤਿਗੁਰ ਦੇ ਆਉਣ ਦੀਆਂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।